ਦੋਸਤੋ, ਏਸੀ ਦੀ ਖੁੱਲ੍ਹ ਕੇ ਵਰਤੋਂ ਕਰਨ ਦੇ ਬਾਵਜੂਦ, ਏਸੀ ਦਾ ਪੂਰਾ ਆਨੰਦ ਲੈਣ ਦੇ ਬਾਵਜੂਦ ਵੀ ਤੁਸੀਂ ਬਿਜਲੀ ਦੇ ਬਿੱਲ ਦੀ ਬੱਚਤ ਕਰ ਸਕਦੇ ਹੋ। ਇਸ ਦੇ ਲਈ ਤੁਹਾਨੂੰ ਕੁਝ ਗੱਲਾਂ ਦਾ ਧਿਆਨ ਰੱਖਣਾ ਪਵੇਗਾ। ਸਭ ਤੋਂ ਪਹਿਲੀ ਗੱਲ ਇਹ ਹੁੰਦੀ ਹੈ ਕਿ ਤੁਹਾਡੇ ਕਮਰੇ ਦੇ ਸਾਈਜ਼ ਦੇ ਮੁਤਾਬਕ ਵਾਲੀ ਕਪੈਸਿਟੀ ਵਾਲਾ ਏਸੀ ਹੀ ਤੁਹਾਡੇ ਕਮਰੇ ਦੇ ਵਿੱਚ ਲੱਗਿਆ ਹੋਣਾ ਚਾਹੀਦਾ ਹੈ। ਸੋ ਮਾਹਰਾਂ ਦੇ ਮੁਤਾਬਕ ਸੌ ਫੁੱਟ ਤੋਂ ਲੈ ਕੇ ਇੱਕ ਸੌ ਵੀਹ ਸਕੁਅਰ ਫੁੱਟ ਤੱਕ ਦੇ ਕਮਰੇ ਦੇ ਵਿੱਚ ਇੱਕ ਟਨ ਦਾ ਏਸੀ ਅਤੇ ਡੇਢ ਸੌ ਸਕੁਅਰ ਫੁੱਟ ਤੋਂ ਲੈ ਕੇ ਦੋ ਸੌ ਸਕੁਅਰ ਫੁੱਟ ਤੱਕ ਦੇ ਕਮਰੇ ਦੇ ਵਿੱਚ ਡੇਢ ਟਨ ਦਾ ਏਸੀ ਹੀ ਸਹੀ ਰਹਿੰਦਾ ਹੈ। ਹੁਣ ਦੂਜਾ ਟਿਪਸ ਇਹ ਹੈ ਕਿ ਏਸੀ ਨੂੰ ਗਰਮੀਆਂ ਦੇ ਸੀਜ਼ਨ ਦੇ ਵਿੱਚ ਚਾਲੂ ਕਰਨ ਤੋਂ ਪਹਿਲਾਂ ਉਸ ਦੀ ਸਰਵਿਸ ਜ਼ਰੂਰ ਕਰਵਾ ਲੈਣੀ ਚਾਹੀਦੀ ਹੈ, ਕਿਉਂਕਿ ਏਸੀ ਦੀ ਸਰਵਿਸ ਕਰਵਾਉਣ ਦੇ ਨਾਲ ਉਸ ਦੇ ਵਿੱਚੋਂ ਡਸਟ ਪਾਰਟੀਕਲ, ਧੂੜ ਮਿੱਟੀ ਨਿਕਲ ਜਾਂਦੀ ਹੈ ਅਤੇ ਏਸੀ ਵਧੀਆ ਕੂਲਿੰਗ ਕਰਦਾ ਹੈ। ਹੁਣ ਤੀਜੀ ਗੱਲ ਇਹ ਹੈ ਕਿ ਏਸੀ ਵਾਲੇ ਕਮਰੇ ਦੇ ਵਿੱਚ ਬਾਹਰ ਤੋਂ ਆਉਣ ਵਾਲੇ ਗਰਮ ਤਾਪਮਾਨ ਨੂੰ ਰੋਕਣ ਦਾ ਪ੍ਰਬੰਧ ਵੀ ਕਰ ਲੈਣਾ ਚਾਹੀਦਾ ਹੈ। ਹੁਣ ਚੌਥਾ ਟਿਪਸ ਇਹ ਹੈ ਕਿ ਏਸੀ ਨੂੰ ਜੇਕਰ ਸਹੀ ਤਾਪਮਾਨ ਦੇ ਉੱਪਰ ਚਲਾਇਆ ਜਾਵੇ ਤਾਂ ਫਿਰ ਤੁਹਾਡੀ ਕਾਫੀ ਬਿਜਲੀ ਦੀ ਬੱਚਤ ਹੁੰਦੀ ਹੈ। ਹੁਣ ਮੰਨਿਆ ਜਾਂਦਾ ਹੈ ਕਿ ਏਸੀ ਨੂੰ ਜੇਕਰ ਚੌਵੀ ਡਿਗਰੀ ਤਾਪਮਾਨ ਦੇ ਆਸ-ਪਾਸ ਚਲਾਇਆ ਜਾਵੇ ਤਾਂ ਫਿਰ ਤੁਹਾਨੂੰ ਏਸੀ ਦੋਹਰਾ ਫਾਇਦਾ ਦੇ ਸਕਦਾ ਹੈ। ਇਸ ਦੇ ਨਾਲ ਇੱਕ ਤਾਂ ਬਿਜਲੀ ਦੀ ਵੀ ਬੱਚਤ ਹੋਵੇਗੀ ਅਤੇ ਦੂਸਰਾ, ਜੇਕਰ ਤੁਸੀਂ ਏਸੀ ਵਾਲੇ ਕਮਰੇ ਦੇ ਵਿੱਚੋਂ ਬਾਹਰ ਇੱਕਦਮ ਜਾਂਦੇ ਹੋ ਤਾਂ ਫਿਰ ਬਾਹਰ ਗਰਮ ਤਾਪਮਾਨ ਤੁਹਾਡੇ ਸਰੀਰ ਨੂੰ ਬਹੁਤਾ ਪ੍ਰਭਾਵ ਨਹੀਂ ਪਾਵੇਗਾ। ਹੁਣ ਪੰਜਵਾਂ ਟਿਪਸ ਇਹ ਹੈ ਕਿ ਏਸੀ ਦੇ ਅਗਲੇ ਪਾਸੇ ਜਾਂ ਫਿਰ ਏਸੀ ਦੇ ਉੱਪਰ ਲੱਗੀ ਹੋਈ ਜਾਲੀ ਨੂੰ ਵੀ ਕੁਝ ਦਿਨਾਂ ਬਾਅਦ ਸਮੇਂ ਅਤੇ ਸਥਿਤੀ ਦੇ ਮੁਤਾਬਕ ਸਾਫ਼ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਇਹ ਵਾਲੀ ਜਾਲੀ ਸਾਫ਼ ਰਹਿੰਦੀ ਹੈ ਤਾਂ ਫਿਰ ਏਸੀ ਦੀ ਵਧੀਆ ਕੂਲਿੰਗ ਪ੍ਰਾਪਤ ਹੁੰਦੀ ਹੈ ਅਤੇ ਏਸੀ ਬਿਜਲੀ ਦੀ ਖਪਤ ਨੂੰ ਵੀ ਘੱਟ ਕਰਦਾ ਹੈ।